ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਕਿੱਥੇ ਚੱਲੇ ਭਲਾ ਆਪਾਂ? ਕੰਮ ਤੋਂ ਆ ਗਏ ਸੀ, ਟਾਈਮ ਹੋ ਚੁੱਕਾ ਛੇ ਵਜੇ ਦਾ, ਸਾਢੇ ਪੰਜ, ਸਾਢੇ ਪੰਜ ਦਾ ਤਕਰੀਬਨ ਟਾਈਮ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ ਉੱਧਰ ਘਰੇ, ਮੰਮੀ ਠੀਕ ਨਹੀਂ ਉਹਦਾ, ਮੰਮੀ ਕਹਿੰਦੇ ਕਹਿੰਦੇ ਜਾਣਾ ਵਾ ਘਰੇ। ਮੈਂ ਕਿਹਾ ਚਲੋ ਦੇਖ ਆਉਂਦੇ ਹਾਂ।
ਮੈਂ ਮੰਮੀ ਦਾ ਪਤਾ ਲੈ ਆਉਂਦੇ ਆ, ਕਿੰਨੇ ਦਿਨ ਹੋ ਗਏ ਉਹਨਾਂ ਦੇ ਪੇਟ 'ਚ ਦਰਦ ਨਹੀਂ ਹਟਦੀ ਹੈਗੀ ਤੇ ਮੈਂ ਕਿਹਾ ਚਲੋ ਜਾਣਾ ਚਾਹੀਦਾ ਪਤਾ ਲੈਣ।
ਚਲੋ ਚੱਲੀਏ ਤਾਂ ਸ਼ਾਮਾਂ ਪੈ ਗਈਆਂ, ਚਲੋ ਵੀ। ਫਤਿਹ, ਤੁਸੀਂ ਨਹੀਂ ਕਹਿਣਾ ਕੁਛ? ਕਾਕੇ ਨੇ ਨਹੀਂ ਕਹਿਣਾ ਕੁਛ? ਇਹ ਤਿਆਰੀ ਆਪਣੀ, ਚੱਲੇ ਆਪਾਂ। ਫਤਿਹ ਚੱਲੀਏ ਫਿਰ। ਕਿਹਦੀ ਫੋਟੋ ਆਉਣ ਡਈ ਭਲਾ? ਫਤਿਹ ਇੱਧਰ ਵੇ। ਫਤਿਹ ਆ ਵੇਖ, ਹੋਵੇ ਕਿਹਦੀ ਫੋਟੋ ਆਉਣ ਡਈ? ਫਤਿਹ ਦੀ ਫੋਟੋ ਆਉਣ ਡਈ। ਆ ਵੇਖ, ਫਤਿਹ ਦੀ ਫੋਟੋ ਆਉਣ ਡਈ। ਚਲੋ।
ਹੁਣੇ ਆਪਾਂ ਪਹੁੰਚੇ ਆ ਘਰੇ। ਹਰਫਤਿਹ ਲੰਮੇ ਪੈ ਗਿਆ ਤੇ ਇੱਧਰ ਲੱਗਾ ਹੋਇਆ ਮੈਚ। ਲੈ ਆ ਕਿਉਂ ਮੁੰਡੇ
ਮੈਂ ਤਾਂ ਵੇਖਣਾ ਪੱਖਾ ਨੀ ਪੱਖਾ ਨੀ ਲਾਇਆ।
ਇੱਧਰ ਮੰਮੀ ਕਿਵੇਂ ਸਿਹਤ ਮੰਮੀ ਠੀਕ ਆ?
ਆਹ ਠੀਕ ਆ, ਹੁਣ ਫਰਕ ਹੋਊਗਾ ਨਾ।
ਠੀਕ ਠੀਕ।
ਕਿੱਥੇ ਲੈਣ ਜਾਣਾ ਸੀ ਹੁਣ?
ਕਾਲਾ ਮੈਨੂੰ ਤੇ ਨਹੀਂ ਲਗਾਉਂਦਾ।
ਅੱਛਾ, ਡੈਡੀ?
ਡੈਡੀ ਤੇ ਮਸ਼ੀਨ ਸਾਫ਼ ਕਰਨ ਡਏ, ਜਿਹੜੀ ਵੱਡੀ ਫਿਰਕੀ ਜਿਹੀ ਨਹੀਂ ਹੁੰਦੀ ਵਿੱਚ ਘੁੰਮਦੀ, ਉਹਦੇ 'ਚ ਨਾ ਤੇਰਾਂ ਰੁਪਈਏ ਨਿਕਲੇ ਵਿੱਚੋਂ, ਇੱਕ ਦਹਾਂ ਦਾ, ਇੱਕ ਦੋਵਾਂ।
ਦੀਪੂ ਹੋਣੀ? ਅੱਛਾ ਅੱਛਾ। ਅੱਛਾ ਅੱਛਾ।
ਹਾਂ ਠੀਕ।
ਕਿੱਥੇ ਗਏ?
ਉਹ ਸਲੂਨ 'ਚ।
ਅੱਛਾ ਅੱਛਾ।
ਤੇ ਉਹ ਬੜੀ ਮਸ਼ੀਨ ਬੜੀ ਅੱਜ ਤੇ ਇੰਨਾ ਖੜਾਕ ਕਰਨ ਡਈ ਸੀ, ਕੋਈ ਹਿਸਾਬ ਨਹੀਂ, ਕੱਪੜੇ ਨਹੀਂ ਧੋਵਣ ਡਈ ਫਿਰ।
ਹਮ। ਅੱਛਾ ਅੱਛਾ।
ਮੈਂ ਖੋਲ ਕੇ ਸਾਫ਼ ਕਰਕੇ ਦੋ।
ਹਮ।
ਚੱਲ ਬਾਊ, ਸੋਹਣੇ ਪੁੱਤ,
ਹਮ।
ਸੋਹਣੇ ਰਾਜੇ।
ਫਤਿਹ।
ਪਿੱਠ ਕਰਕੇ ਪੈਂਦਾ ਵਾ ਬਾਊ। ਸੋਹਣੇ, ਇਹ ਸੋਹਣੇ।
ਬੈੱਡ ਨਾਲ ਪਰਸੋਂ ਚੌਥ ਕੰਨ ਵਾੜਿਆ, ਮੇਰੇ ਕੋਲ ਵੱਜ ਗਿਆ ਤੇ ਉਹ ਅਹ, ਬੜਾ ਰੋਇਆ, ਲਾਲ ਹੋਇਆ ਨਾ ਪਰਲਾ ਕੰਨ, ਖੂਨ ਜਿਹਾ ਜੰਮ ਗਿਆ।
ਆਹੋ, ਲਾਲ ਹੋਇਆ
ਉਹ ਅੱਸੀ ਜੀ ਤੇ ਵੱਜ ਗਿਆ।
ਹਾਂ, ਨੀਲਾ ਜਿਹਾ ਹੋਇਆ ਵਿਚਾਰਾ।
ਬੜਾ ਰੋਇਆ ਹੀ ਬੜਾ।
ਮੰਮੀ ਨੇ ਵਾਰਿਆ ਜੀ, ਮੰਮੀ ਨੇ ਵਾਰਿਆ ਜੀ, ਕੰਨ ਤੇ ਮਾਰਿਆ ਸੀ, ਚਪੇੜ ਮਾਰੀ ਸੀ ਮੰਮੀ ਨੇ। ਉਹ ਚਪੇੜ ਮਾਰੀ ਸੀ ਕਾਕੇ ਨੂੰ। ਕਿਹੜੀ ਗੁਰੂ ਮਾਰੇ ਤੂੰ? ਬਾਹਰ ਨੱਠਦਾ ਸੀ ਤੂੰ? ਬਾਹਰ ਨੱਠਣ ਜਾਨਾ ਤੂੰ? ਆਪਾਂ ਨੀ ਬਾਹਰ ਜਾਣਾ। ਭਾਈ ਲੈ ਜਾਣਾ ਤੇ ਬੋਰੇ ਚ ਪਾ ਕੇ।
ਨਾਨੂ ਆ ਗਏ, ਨਾਨੂ ਲੁਕ ਜਾ, ਲੁਕ ਜਾ, ਨਾਨੂ ਆ ਗਏ ਈ।
ਉਹ ਤੇ ਐਂ ਜਿੱਦਾਂ ਸੀਮਟ ਪਾਇਆ ਹੁੰਦਾ, ਇੰਨੀ ਪੱਕੀ ਮੈਲ ਹੁੰਦੀ।
ਲੁਕ ਜਾ, ਲੁਕ ਜਾ।
ਰੱਖੀ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਵਧੀਆ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਡੈਡੀ ਜੀ ਆਏ ਹੁਣੇ ਹਲੇ। ਉੱਪਰ ਮਸ਼ੀਨ ਡਏ ਸੀਗੇ ਸਾਫ਼ ਕਰਨ, ਕੱਪੜੇ ਧੋਣ ਵਾਲੀ।
ਪਾਣੀ ਪੀਣਾ ਜੇ?
ਨਾ ਦੋ ਚੱਲਦੀ ਸ਼ਾਮ ਨੂੰ, ਰਾਤ ਨੂੰ ਘੱਟ ਤੋਂ ਦੋ ਢਾਈ ਸੌ।
ਠੀਕ ਹੀ ਹੋਣੀ ਹੈ। ਵਿੱਚ ਸਾਰਾ ਕੱਢਿਆ ਨਾ, ਸਾਈਡਾਂ ਖੋਲਤੀ ਹੋਣੀ।
ਹਾਂਜੀ, ਉਹ ਖੋਲਿਆ ਉਪਰਲਾ ਟਾਪਾ ਹੀ ਖੋਲਿਆ, ਉਹਦੇ ਵਿੱਚ ਹੇਠਲੇ ਪਾਸੇ ਜੰਮੀ ਸੀ, ਉਹਨਾਂ ਸੀਮਟ ਹੀ।
ਹੂੰ।
ਅੱਜ ਜਦੋਂ ਕੱਢੇ ਨਹੀਂ ਬਾਹਰ, ਕਦੇ ਵੇਖੀ ਨਹੀਂ ਤੇ ਹੋ ਗਏ ਦੋ ਕੁ ਸਾਲ।
ਨਹੀਂ, ਇਹ ਸਾਲ ਹੋਇਆ ਮੋਟਰਸਾਈਕਲ ਦੀ ਉਹਨਾਂ ਕੀਤੀ ਸਰਵਿਸ ਕੀਤੀ ਤੇ ਹੁਣ ਹੀ ਸਾਲ ਪੂਰਾ ਨੀ ਸਾਲ ਹੋਇਆ ਮੋਟਰ।
ਚਲੋ ਆ ਗਏ।
ਕਾਕਾ ਕੀ ਕਰਦਾ? ਆਹੋ ਲਿਆਉਣਾ
ਸਰਫ।
ਸਰਫ ਇਹਦੇ ਵਿੱਚ ਲੈ ਉਹਨਾਂ ਫ੍ਰੀ ਦਿੱਤਾ ਸੀ।
ਇਹਦੇ ਵਿੱਚ ਠੀਕ ਲੈ ਆ ਭਈ, ਗਿਫਟ ਆ ਗਿਆ ਫਤਿਹ ਵਾਸਤੇ। ਮਤਲਬ ਕਿ ਸਾਂਝਾ ਗਿਫਟ ਫਤਿਹ ਵਾਸਤੇ ਵੀ ਹੈ।
ਅਸਲ ਜੇ ਟਾਇਲ ਤੇ ਕਰਨ ਵਾਲਾ ਵਾ ਤੇ ਇਹ ਤੇ ਟਾਇਲ ਲੱਗੇ ਤੇ ਤੋੜ ਦੇਣਾ ਤੇ
ਮੈਂ ਤੇ ਦੂਜਾ ਸਿੰਪਲ ਕਿਹਾ ਸੀ, ਗੋਲ ਵਾਲਾ।
ਉਹ ਗੋਲ ਵਾਲਾ ਫਿਰ ਮੈਂ ਕਿਹਾ ਚੱਲ ਕੀ ਕਾਕਾ ਕੀ ਕਰਦਾ ਸੀ? ਨਹੀਂ, ਹੁਣ ਬਾਹਰ ਨਹੀਂ, ਬਾਹਰ ਠੰਡ ਵਾ। ਚਲੋ ਅੰਦਰ ਚਲੋ, ਚਲੋ ਚਲੋ।
ਦੂਜਾ ਪੋਚਾ ਲੈ ਆਉਣਾ ਸੀ ਸਗੋਂ।
ਫਸਟ ਕਲਾਸ ਪੋਚਾ ਲੈਂਦਾ ਫਤਿਹ ਦਾ, ਫਸਟ ਕਲਾਸ ਪੋਚਾ ਲੈਂਦਾ।
ਬਸ।
ਲੈ ਭਾਈ
ਫਸਟ ਕਲਾਸ।
ਗਿਆ ਮੈਂ ਜਿੱਥੇ, ਉੱਥੇ ਵੀ ਗੱਲ ਨਹੀਂ ਬਣੀ। ਲੈ ਵੀ ਆਹ ਪੋਚਾ ਲਿਆਂਦਾ ਈ ਉਹ। ਤੇਰੀ ਮਾਂ ਨੇ ਨੁਕਸ ਬੇਲੀ ਕੱਟਤੀ, ਕਹਿੰਦੀ ਇਹ ਸਹੀ ਨਹੀਂ ਆਇਆ, ਹਲਕਾ ਆਇਆ। ਕਹਿੰਦੀ ਕੀ ਹਲਕਾ ਆਇਆ ਇਹ 'ਚ? ਠੀਕ ਤੇ ਆਇਆ ਜੋ ਹੈਗਾ। ਤੁਹਾਨੂੰ ਜੇ ਪਸੰਦ ਤੁਸੀਂ ਨਾਲ ਹੀ ਜਾਇਆ ਕਰੋ ਬਾਈ, ਚੀਜ਼ ਕੋਈ ਲੈਣੀ ਹੁੰਦੀ ਹੈ।
ਬਹੁਤ ਸੋਹਣਾ।
ਬਸ ਠੀਕ ਆ। ਲੈ ਵੀ ਟਾਈਮ ਹੋ ਗਿਆ ਵੇਖੋ ਦਸ ਵਜੇ ਦਾ ਤੇ ਤੁਰਨ ਦੀ ਪ੍ਰੈਕਟਿਸ ਹੋਣ ਡਈ ਹੈ, ਤੁਰਨ ਦੀ ਪ੍ਰੈਕਟਿਸ ਹੋਣ ਡਈ ਹੈ ਬੈੱਡ ਤੇ। ਹੈਂ, ਆਜੋ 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 ਆਜੋ। ਲੈ ਲਾ, ਬਣਾ ਲਾ ਉਹਨੂੰ।
ਫਤਿਹ ਕਹਿੰਦੇ ਆ, ਕਹਿੰਦੇ ਕਹਿੰਦੇ ਆ ਕਰਦਾ ਏਦਾਂ।
ਤੁਰੋ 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 ਤੁਰੋ। ਚੰਗਾ ਭਲਾ ਯਾਰ ਸੁਣਾ ਰਵਾ ਤੇ ਨਹੀਂ ਨਹੀਂ ਨਹੀਂ, ਚਲੋ ਚਲੋ ਚਲੋ, ਤੁਰੀਏ, ਉਠੋ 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 ਉਠੋ। ਇਹ ਓ ਯੋ, ਨਹੀਂ ਨਹੀਂ, ਚਲੋ। ਉਹ ਹੱਥ ਫੜੋ, ਪ- ਪਰ ਪਰਲਾ ਹੱਥ ਫੜੋ। ਇਹ ਵੀ ਖੋ ਗਿਆ, ਆਪੇ ਆਪਣੇ ਆਪ ਖਲੋ ਗਿਆ। ਆ ਤੇ ਇਹਨਾਂ ਗੱਲ। ਚਲੋ ਅ, ਆਜੋ ਤੋਕੇ, ਆਜੋ ਤੋਕੇ, ਆਜੋ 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 ਤੋਕੇ ਆਜੋ। ਇਹ ਓ ਯੋ ਆ ਗਏ ਮੁੱਤੀ, ਤੋਕੀ ਆ ਗਏ। ਰੋਂਦਾ ਵੀ ਬੜਾ ਉਹਦੇ।
ਲੈ ਫਤਿਹ ਵੇਖਣ ਡਿਆ ਵਿਆਹ ਦੀ ਐਲਬਮ, ਖੁੱਲ੍ਹ ਨਹੀਂ ਰਹੀ ਵਿਚਾਰੇ ਕੋਲ।
ਚਲੋ।
ਚੱਲ ਫਤਿਹ, ਮੰਮੀ ਵਿਖਾਉਂਦੀ ਐਲਬਮ।
ਮੈਂ ਵੀ ਇਦਾਂ ਵਿਖਾਉਣੀ ਆ।
ਫਤਿਹ ਵੇਖੋ।
ਹਾਏ ਨੀ, ਖੁਸ਼ੀਆਂ ਹੀ ਚੜ ਗਈਆਂ ਐਲਬਮ ਵੇਖ ਕੇ। ਆਂਦਾ ਅੱਗੇ ਜਲਦੀ ਕੱਢੋ। ਲੈ। ਆਇਓ ਆਇਓ, ਮੰਮਾ ਵਾ ਮੰਮਾ।
ਆਂਦਾ ਛੇਤੀ ਪਲਟੋ ਅੱਗੇ। ਸਦ ਕੀ ਡਿਆ ਏ?
ਚੱਲ ਖੇਡਣ ਮਕਾਉਣੇ। ਫਤਿਹ, ਆ ਕੌਣ ਆ? ਆ ਵੇਖੋ ਫਤਿਹ।
ਫਤਿਹ ਆ ਵੇਖ ਇੱਧਰ ਵੇਖ। ਆਪੇ ਨਾਲ ਪਲਟਣੀ ਆ, ਆਪੇ ਪਲਟੀ ਜਾਣ ਡਿਆ ਫਤਿਹ। ਕੀ ਗੱਲ ਆ? ਪਲਟੀ ਜਾਣ ਡਿਆ ਪੇਜ ਮਿੰਟੋ ਮਿੰਟ।
ਟਿਕਣ ਨਹੀਂ ਦਿੰਦਾ ਆ। ਮੈਨੂੰ ਆਪਣੀ ਫੋਟੋ ਬੜੀ ਸੋਹਣੀ ਲੱਗਦੀ।
ਕੀ ਕਰਨ ਕੀ ਡਿਆ ਫਤਿਹ? ਫਤਿਹ ਬਸ ਵੇਖ ਲਈ ਆ।
ਇਹਨੇ ਇਹ ਨਹੀਂ ਪੁੱਛਣਾ ਕਿ ਕੌਣ ਕੌਣ ਬੈਠੇ, ਕੌਣ ਕੌਣ ਕੀ ਲੱਗਦਾ, ਆਪਣੀ ਮਰਜ਼ੀ ਵੇ
ਉਹ ਪੇਜ, ਇਹ ਪੇਜ ਪਲਟਣ ਤੇ ਹੋਇਆ ਵਾ।
ਨਾ।
ਲੈ।
ਕਹਿੰਦਾ ਮੁਕਾ ਦੋ, ਮੁੱਕ ਗਈ ਬਸ ਹੁਣ ਕਹਿੰਦਾ।
ਹੁਣ ਪਸੰਦ ਆਇਆ। ਉਹ ਤੇ ਆਈ।
ਹੱਥ ਕਿੱਥੇ ਰੱਖੀ?
ਲੱਤ ਪਰੇ ਕਰੋ।
ਏਦਾਂ ਕਰੋ, ਫਿਰ ਪਲਟਾਓ ਪੁੱਤ। ਵੇਖ ਲਓ, ਵੇਖ ਲਓ, ਭਾਰੀ ਚੁੱਕੀ ਨਹੀਂ ਜਾਣ ਡਈ ਹੁਣ। ਹਾਂਜੀ, ਹੁਣ ਧਿਆਨ ਬਾਹਰ ਹੋ ਗਿਆ ਇਹਦਾ। ਚਲੋ ਖੋਲ ਲਓ, ਲੈ ਫੜੋ, ਫੇਰ ਖੋਲ ਲਓ ਇੱਕ ਵਾਰੀ।